ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪ੍ਰੈਸ ਕਲੱਬ ਦੇ ਮੈਂਬਰ, ਸੀਨੀਅਰ ਪੱਤਰਕਾਰ ਭਗਵੰਤ ਸਿੰਘ ਮਟੋਰ ਜੀ ਦਾ ਜਨਮ ਦਿਨ ਹੈ। ਸਾਡੀ ਨਾਲ ਡਿਸਕਸ ਹੋਈ ਸੀ ਵੀ ਜਨਮ ਦਿਨ ਕਿੱਦਾਂ ਮਨਾਇਆ ਜਾਵੇ। ਹਰ ਪੱਤਰਕਾਰ ਨੇ ਆਪਣੇ ਆਪਣੇ ਵਿਊ ਦਿੱਤੇ, ਇੱਦਾਂ ਕਰੋ, ਉੱਦਾਂ ਕਰੋ, ਲੇਕਿਨ ਇਹਦੀ ਸੋਚ ਸੀ, ਵਧੀਆ ਸੋਚ ਸੀ ਵੀ ਅਨੰਦਪੁਰ ਸਾਹਿਬ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਜਿਹੜੀ ਸੜਕ ਹੈ, ਉਹਦੇ ਵਿੱਚ ਕਾਫੀ ਖੱਡੇ ਪੈ ਚੁੱਕੇ ਹਨ, ਵੀ ਆਪਾਂ ਉਹਨਾਂ ਖੱਡਿਆਂ ਨੂੰ ਪੂਰੀਏ ਤਾਂ ਕਿ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਸਾਹਮਣਾ ਕਰਨਾ ਪੈ ਰਿਹਾ, ਵੀ ਉਹ ਦਿੱਕਤਾਂ ਸਾਹਮਣਾ ਨਾ ਕਰਨਾ ਪਵੇ। ਇਸੀ ਸੋਚ ਨੂੰ ਲੈ ਕੇ ਅੱਜ ਸਾਰੀਆਂ ਤੇ ਇੱਧਰ ਭਾਵੇਂ ਦਿਖਾ ਦਿਓ, ਖੱਡਿਆਂ ਦੇ ਵਿੱਚ ਸਾਰੀ ਅਸੀਂ ਮਿੱਟੀ ਪਵਾਈ ਹੈ ਸਾਰਿਆਂ ਨੇ ਰਲ ਕੇ ਮਿਲ ਕੇ। ਸਰਕਾਰਾਂ ਦੇ ਕੰਮ ਚਲੋ ਹੁੰਦੇ ਆ, ਸਰਕਾਰ ਆਪਣੀ ਜਗ੍ਹਾ ਲੱਗੀ ਹੋਈ ਹੈ, ਲੇਕਿਨ ਜੋ ਕੰਮ ਇਹਨਾਂ ਨੇ ਅੱਜ ਕਰ ਦਿੱਤਾ, ਉਹ ਬਹੁਤ ਕਾਬਿਲੇ ਤਾਰੀਫ ਹੈ ਤੇ ਹਰੇਕ ਬੰਦੇ ਨੇ ਇਹਨਾਂ ਦੀ ਗੱਲ ਦੀ, ਇਸ ਗੱਲ ਦੀ ਪ੍ਰੋੜਤਾ ਵੀ ਕੀਤੀ ਹੈ ਤੇ ਤਾਰੀਫ ਵੀ ਕੀਤੀ ਹੈ ਤੇ ਨਾਲ ਨਾਲ ਸ਼ੁਗਲ ਮੇਲਾ ਵੀ ਕੀਤਾ ਹੈ। ਅੱਜ ਕੇਕ ਵੀ ਕੱਟਿਆ ਭਰਾ ਦਾ ਅਸੀਂ ਸਾਰਿਆਂ ਨੇ ਬੈਠ ਕੇ। ਆ ਕੈਫੇ 21 ਬਹੁਤ ਵਧੀਆ ਰੈਸਟੋਰੈਂਟ ਕਹਿ ਸਕਦੇ ਆਪਾਂ, ਭਾਜੀ ਦਾ ਰੈਸਟੋਰੈਂਟ ਹੈ, ਇੱਥੇ ਬੈਠੇ ਹੈ, ਕੋਈ ਕੇਕ ਵੀ ਕੱਟਿਆ ਹੈ, ਚਾਹ ਵੀ ਪਿਲਾਈ ਭਾਜੀ ਨੇ ਸਾਨੂੰ। ਤਾਂ ਸਰ ਜੀ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਭਰਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਪੱਤਰਕਾਰੀ ਦੇ ਮਾਮਲੇ 'ਚ ਵੀ ਇਹ ਬਹੁਤ ਜ਼ਿਆਦਾ ਇਸ ਟਾਈਮ ਪੂਰੇ ਇਲਾਕੇ 'ਚ ਛਾਏ ਹੋਣ, ਪੂਰੇ ਇਲਾਕਾ ਨਹੀਂ ਮੈਂ ਕਹਿ ਸਕਦਾ, ਪੂਰੇ ਪੰਜਾਬ 'ਚ ਹੀ ਛਾਏ ਹੋਏ ਹਨ ਤੇ ਲੋਕ ਇਹਨਾਂ ਦੀਆਂ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਤਾਰੀਫ ਕਰਦੇ ਆ ਇਹਨਾਂ ਦੀ, ਕਿਉਂਕਿ ਹੱਕ ਸੱਚ ਦੀ ਲੜਾਈ ਨਾਲ ਇਸ ਟਾਈਮ ਜੂਝ ਰਹੇ ਆ ਜੀ। ਤੇ ਮੇਰੇ ਖਿਆਲ 'ਚ ਸਰਕਾਰਾਂ ਨੂੰ ਵੀ ਇਹਨਾਂ ਦੀ ਇਸ ਗੱਲ ਨੂੰ ਕਿ ਹੱਲਾਸ਼ੇਰੀ ਦੇਣੀ ਚਾਹੀਦੀ ਹੈ ਤੇ ਮੈਂ ਪਰਮਾਤਮਾ ਅੱਗੇ ਵੀ ਅਰਦਾਸ ਕਰਾਂ ਵੀ ਇਸ ਭਰਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ।
ਸਤਿ ਸ਼੍ਰੀ ਅਕਾਲ ਜੀ। ਅੱਜ ਸੜਕਾਂ ਦੇ ਵਿੱਚ ਜਿੱਦਾਂ ਆਪਾਂ ਕੇਰੀ ਪਾਈ ਲਿਆ ਕੇ, ਸਿਰਫ ਇੱਕੋ ਇੱਕ ਮੰਤਵ ਸੀਗਾ ਵੀ ਜਿੱਦਾਂ ਜਨਮ ਦਿਨ ਬੰਦਾ ਮਨਾਉਂਦਾ, ਆਪਣੇ ਜਨਮ ਦਿਨ ਵਾਲੇ ਦਿਨ ਲਈ ਕੋਈ ਨਾ ਕੋਈ ਸੋਚਦਾ ਕਰੀਏ। ਮਨ ਦੇ ਵਿੱਚ ਖਿਆਲ ਆਇਆ, ਗੱਲਬਾਤ ਕੀਤੀ, ਡਿਸਕਸ਼ਨ ਕੀਤੀ ਆਪਣੇ ਸੀਨੀਅਰਾਂ ਦੇ ਨਾਲ, ਆਪਣੇ ਭਰਾ ਦੇ ਨਾਲ, ਤੇ ਉਹਨਾਂ ਨੇ ਜੋ ਗੱਲਬਾਤ ਕਰਦੇ ਸੀ, ਆਪਾਂ ਯਾਰ ਲੋਕਾਂ ਵਾਸਤੇ ਕਰੀਏ ਕੁਝ ਇਸ ਵਾਰ। ਇਸ ਕਰਕੇ ਸੋਚਿਆ ਵੀ ਯਾਰ ਜਿਹੜੇ ਪੱਥਰ ਨੇ ਆ, ਜਿਹੜੇ ਇੱਥੇ ਖੱਡੇ ਪਏ ਨੇ, ਇਹਦੇ ਵਿੱਚ ਕੁਝ ਨਾ ਕੁਝ ਆਪਾਂ ਇਹਨੂੰ ਫਿਲ ਕਰੀਏ। ਜਿਸ ਤਰ੍ਹਾਂ ਬਾਬੇ ਨੇ ਪਹਿਲੇ ਦਿਨ ਹੀ ਪੁਲ ਦੇ ਉੱਤੇ ਆ ਪੈਚ ਵਰਕ ਕੀਤਾ, ਜਿੰਨੀ ਕੁ ਸਾਡੀ ਸਮਰੱਥਾ ਹੈ ਅਸੀਂ ਲਿਆ ਕੇ ਕੇਰੀ ਇੱਥੇ ਪਾਈ ਹੈ। ਇੱਕ ਵਜ੍ਹਾ ਇਹਦੀ ਇਹ ਸੀ ਵੀ ਜਦੋਂ ਆਪਾਂ ਨਾ ਇੱਕ ਨਾ ਸੋਸ਼ਲ ਮੀਡੀਆ ਤੇ ਵੀਡੀਓ ਵੇਖਦੇ ਹੁੰਦੇ, ਉਹ ਵੀਡੀਓ ਦੇ ਵਿੱਚ ਕੀ ਹੁੰਦਾ, ਜਿਹੜੇ ਚਾਈਨਾ ਦੇ ਜਾਂ ਜਾਪਾਨ ਦੇ ਲੋਕ ਆ, ਉਹ ਜਦੋਂ ਕਿਤੇ ਖੱਡਾ ਦੇਖਦੇ ਜਾਂ ਕੋਈ ਆਪਣਾ ਨੁਕਸਾਨ ਦੇਖਦੇ ਦੇਸ਼ ਦੀ ਸੰਪਤੀ ਦਾ ਹੋਇਆ, ਸਰਕਾਰੀ ਸੰਪਤੀ ਦਾ, ਉਹ ਕੀ ਕਰਦੇ, ਉਹ ਆਪ ਸੀਮੈਂਟ ਲਿਆਂਦੇ ਜਾਂ ਬਜਰੀ ਲਿਆਂਦੇ, ਉਹ ਉਹਨੂੰ ਬੰਦ ਕਰ ਦਿੰਦੇ, ਬਜਾਏ ਕਿ ਵੀ ਭੰਡਣ ਦੇ। ਭੰਡਣਾ ਤਾਂ ਆਪਾਂ ਪਹਿਲਾਂ ਭੰਡਦੇ ਰਹੇ ਆ, ਆਪਾਂ ਬਥੇਰੀਆਂ ਵੀਡੀਓ ਪਾਈਆਂ ਵੀ ਕਿਤੇ ਖੱਡਾ ਪਿਆ ਹੋਇਆ, ਕਿਤੇ ਗੰਦਗੀ ਪਈ ਹੋਈ। ਤੇ ਉਹ ਤੋਂ ਬਾਅਦ ਸੋਚਿਆ ਵੀ ਯਾਰ ਇਹਨੂੰ ਅਸਰ ਤਾਂ ਹੁੰਦਾ ਨਹੀਂ, ਮੁੜ ਕੇ ਦੁਸ਼ਮਣੀਆਂ ਲੋਕਾਂ ਦੀਆਂ ਪੈ ਜਾਂਦੀਆਂ। ਲੋਕਾਂ ਨੂੰ ਐਂ ਲੱਗਦਾ ਵੀ ਨਾ ਜੇ ਗੰਦਗੀ ਦੀ ਪਾਈ ਮੇਰੇ ਖਿਲਾਫ ਪਾਤੀ ਜੀ, ਜੇ ਖੱਡੇ ਦੀ ਪਾਈ ਮੇਰੇ ਖਿਲਾਫ ਪਾਤੀ ਜੀ। ਵੀ ਇਹਦੇ ਕਰਕੇ ਦੁਸ਼ਮਣੀਆਂ ਖਤਮ ਕਰਨ ਦੇ ਲਈ ਵੀ ਆਹ ਜਿਹੜੀਆਂ ਦੁਸ਼ਮਣੀਆਂ ਪੈ ਰਹੀਆਂ, ਦੁਸ਼ਮਣੀਆਂ ਨੂੰ ਖਤਮ ਕਰੀਏ, ਵੀ ਅਸੀਂ ਯਾਰ ਵੀਡੀਓ ਇੱਦਾਂ ਦੀਆਂ ਪਾਉਣ ਦੇ ਨਾਲੋਂ ਆਪਦਾ ਕੰਮ ਕਰਨਾ ਸ਼ੁਰੂ ਕਰ ਦਈਏ। ਇੱਥੇ ਆਪਾਂ ਹੋਰ ਦੱਸਣਾ ਚਾਹੁੰਦੇ ਆ, ਸ਼ਹਿਰ ਦੇ ਵਿੱਚ ਜਿੱਥੇ ਤੇ ਗੰਦਗੀ ਹੋਈ, ਹੁਣ ਆਪਾਂ ਵੀਡੀਓ ਨਹੀਂ ਪਾ ਕੇ ਦੱਸਣੀ ਇੱਥੇ ਗੰਦਗੀ ਹੈ, ਹੁਣ ਚੱਕ ਕੇ ਦਿਖਾਣਾ। ਆਪਾਂ ਵੀਡੀਓ 'ਚ ਜਾਣਾ, ਚੱਕਣੀ, ਉਹ ਚੱਕ ਕੇ ਗੰਦਗੀ ਸੁੱਟਦਾ ਕਰਨੀ, ਪਤਾ ਲੱਗੂਗਾ ਵੀ ਇੱਥੇ ਹੈਗੀ ਸੀ ਤਾਂ ਚੱਕੀ, ਠੀਕ ਹੈ ਨਾ? ਇਸ ਕਰਕੇ ਸਾਡਾ ਇੱਕ ਮੇਰਾ ਇਹ ਸੁਨੇਹਾ ਸਾਰਿਆਂ ਨੂੰ ਵੀ ਹੁਣ ਸਿਰਫ ਅੱਜ ਨਹੀਂ ਹੈਗਾ ਵੀ ਅੱਜ ਪਾ ਕੇ ਹਟ ਗਿਆ, ਲੱਗੇ ਰਹਿਣਾ ਆਪਾਂ ਜਿੰਨੀ ਸਮਰੱਥਾ ਹੈਗੀ ਹਰ ਇੱਕ ਚੀਜ਼ ਤੇ, ਚਾਹੇ ਪੌਦੇ ਲਗਾਣੇ, ਦਰਖਤ ਲਗਾਣੇ, ਚਾਹੇ ਆ ਖੱਡੇ ਭਰਨੇ ਜਾਂ ਗੰਦਗੀ ਆ ਅਨੰਦਪੁਰ ਸਾਹਿਬ ਦੇ ਵਿੱਚ, ਸ਼੍ਰੀ ਅਨੰਦਪੁਰ ਸਾਹਿਬ ਦੇ ਉਹ ਚੱਕਣੀ। ਤੋਂ ਨਾਲ ਹੀ ਜਿਸ ਤਰ੍ਹਾਂ ਨਸ਼ੇ ਵਿਕਦੇ ਆ, ਆਹ ਬੀੜੀਆਂ ਸਿਗਰਟਾਂ ਜਿਹੜੀਆਂ ਵਿਕਦੀਆਂ, ਜਿਹੜੀਆਂ ਮੁਹਿੰਮ ਆਪਾਂ ਚਲਾਈ ਹੋਈ, ਉਹਦੇ ਉੱਤੇ ਆਪਾਂ ਦੁਬਾਰੇ ਫੋਕਸ ਕਰਨ ਲੱਗੇ। ਫਿਰ ਪ੍ਰਵਾਸੀਆਂ ਦੀਆਂ ਵੋਟਾਂ ਜਿਹੜੀਆਂ ਬਣੀਆਂ ਹੋਈਆਂ ਉਹ ਵੀ ਕਟਾਉਣੀਆਂ ਨੇ, ਗੈਰ ਪੰਜਾਬੀ ਜਿਹੜੇ ਇੱਥੇ ਆ ਕੇ ਇੱਥੇ ਕਾਬਜ਼ ਹੋ ਰਹੇ ਆ ਉਹਨਾਂ ਦੇ ਉੱਤੇ ਵੀ ਕੰਮ ਕਰਨਾ। ਬੇਨਤੀ ਮੈਂ ਕਰਦਾ ਸਾਰੇ ਲੋਕਾਂ ਨੂੰ, ਸਮਾਜ ਸੇਵੀਆਂ ਨੂੰ ਵੀ ਆਪਾਂ ਇਸ ਪਾਸੇ ਆਈਏ, ਆਪਾਂ ਇਹ ਕੰਮ ਕਰੀਏ, ਬਜਾਏ ਕਿ ਇੱਕ ਦੂਜੇ ਨਾਲ ਦੁਸ਼ਮਣੀਆਂ ਪਾਲਣੇ ਆ, ਦੁਸ਼ਮਣੀਆਂ ਬਣਾਉਣੀਆਂ। ਅਸੀਂ ਸਮਾਜ ਸੇਵਾ ਵਾਲੇ ਪਾਸੇ ਚੱਲੀਏ। ਬਿਲਕੁਲ ਸਾਡਾ ਨਿਰੋਲ ਉਪਰਾਲਾ ਸੀ ਸਰਕਾਰ ਦਾ, ਨਾ ਤਾਂ ਆਪਾਂ ਸਰਕਾਰ ਨੂੰ ਇਹਦੇ ਵਿੱਚ ਭਾਂਡੇ ਤੇ ਨਾ ਆਪਾਂ ਸਰਕਾਰ ਯਾਰ ਆਪਦਾ ਕੰਮ ਲੱਗੀ ਹੋਈ ਕਰੀ ਜਾਂਦੀ ਜੋ ਕਰਨਾ ਉਹਨਾਂ ਨੇ, ਤੇ ਜੋ ਸਾਤੋਂ ਹੋ ਸਕਦਾ, ਕਿਉਂਕਿ ਅਸੀਂ ਉਹ ਲੋਕ ਹੈ ਜੋ ਸਰਕਾਰਾਂ ਬਣਾਉਂਦੇ। ਜੇ ਅਸੀਂ ਮਿਲ ਕੇ ਸਰਕਾਰ ਬਣਾ ਸਕਦੇ ਤਾਂ ਕਿ ਆਪਾਂ ਖੱਡੇ ਨਹੀਂ ਭਰ ਸਕਦੇ। ਇਸ ਕਰਕੇ ਤਿਲ ਫੁੱਲ ਇਕੱਠਾ ਕਰੋ, ਆਪ ਲੱਗ ਜਾਓ ਯਾਰ, ਹੁਣ ਆਪ ਕਰਿਆ ਕਰੀਏ, ਕਿਉਂਕਿ ਇਹਨਾਂ ਦੇ ਵੱਸ ਦੀ ਚੱਲ ਗੱਲ ਜੇ ਇਹਨਾਂ ਨੂੰ ਵੇਖਦੇ ਰਹਿੰਦੇ ਤਾਂ ਖੱਡੇ ਸ਼ਾਇਦ ਵਧਣੇ ਹੀ ਸੀਗੇ। ਇਸ ਕਰਕੇ ਆਪਾਂ ਇਹਨਾਂ ਵੱਲ ਨਾ ਦੇਖੀਏ, ਜੇ ਆਪਾਂ ਸਰਕਾਰਾਂ ਬਣਾ ਸਕਦੇ ਤਾਂ ਆਪਾਂ ਹਰ ਇੱਕ ਕੰਮ ਕਰ ਸਕਦੇ। ਇੱਕ ਮੁੱਠ ਹੋਣ ਦੇ, ਇੱਕ ਯੂਨਿਟੀ ਬਣਾਉਣ ਦੀ ਸਾਨੂੰ ਜਿਹੜੀ ਲੋੜ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਅੱਜ ਸਾਡੇ ਭਰਾ ਦਾ ਜਨਮ ਦਿਨ ਹੈ ਭਗਵੰਤ ਸਿੰਘ ਮਟੌਰ ਦਾ। ਪਹਿਲਾਂ ਤਾਂ ਮੈਂ ਭਾਜੀ ਨੂੰ ਜਨਮ ਦਿਨ ਦੀਆਂ ਭਾਜੀ ਬਹੁਤ ਬਹੁਤ ਮੁਬਾਰਕਾਂ। ਠੀਕ ਹੈ, ਜਿਹੜਾ ਤੁਸੀਂ ਇੱਕ ਅੱਜ ਆਹ ਕੰਮ ਕੀਤਾ ਆਪਣੇ ਜਨਮ ਦਿਨ ਤੇ, ਆ ਜਿਹੜੇ ਆਪਣੇ ਟੋਏ ਸਮਾਜ ਸੇਵੀ ਤੌਰ ਤੇ ਤੁਸੀਂ ਕਰ ਰਹੇ, ਇਹ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ। ਜਿੰਨੇ ਖੱਡੇ ਤੇ ਸਾਰੇ ਇਹਨਾਂ ਨੇ ਪੂਰੇ। ਠੀਕ ਹੈ ਜੀ, ਅਸੀਂ ਭਾਜੀ ਦੇ ਨਾਲ ਹੈ, ਜਿੱਥੇ ਭਾਜੀ ਕਹੋਗੇ। ਭਾਜੀ ਵਧੀਆ ਉਪਰਾਲੇ ਕਰਦੇ ਆ। ਮੈਂ ਵੀ ਭਾਜੀ ਦੀਆਂ ਵੀਡੀਓ ਦੇਖਦਾ ਰਹਿੰਦਾ, ਹਮੇਸ਼ਾ ਸੱਚ ਹੱਕ ਦੀ ਗੱਲ ਕਰਦੇ, ਕੋਈ ਉਹ ਨਹੀਂ ਹੈ ਵੀ ਹਾਂ ਕੋਈ ਕਿਸੇ ਨੂੰ ਗੁੰਮਰਾਹ ਕਰਨੇ ਵਾਲੀ। ਅੱਜ ਭਾਜੀ ਦਾ ਜਨਮ ਦਿਨ ਹੈ, ਅਸੀਂ ਅੱਜ ਇੱਥੇ ਪਹੁੰਚੇ ਆ। ਭਾਜੀ ਨੇ ਕੇਕ ਵੀ ਕੱਟਿਆ ਤੇ ਆਹ ਵੀ ਸ਼ੁਰੂਆਤ ਕੀਤੀ। ਭਾਜੀ ਕਹਿੰਦੇ ਅੱਗੇ ਅੱਗੇ ਅਸੀਂ ਹੋਰ ਵੀ ਇਹੋ ਜਿਹੇ ਉਪਰਾਲੇ ਕਰੂੰਗੇ। ਅਸੀਂ ਕਿਹਾ ਭਾਜੀ ਜਿੱਥੇ ਤੱਕ ਸਾਡੀ ਲੋੜ ਹੈ, ਸਹਿਯੋਗ ਆਪਾਂ ਤੁਹਾਨੂੰ ਪੂਰਾ ਦੇਵਾਂਗੇ, ਤੁਹਾਡਾ ਸਾਥ ਪੂਰਾ ਦੇਵਾਂਗੇ।
ਅੱਜ ਸਾਡੇ ਬਹੁਤ ਵੱਡੇ ਭਰਾ ਸਾਡੇ ਭਗਵੰਤ ਸਿੰਘ ਮਟੌਰ ਜੀ ਦਾ ਜਨਮ ਦਿਨ ਹੈ ਜੀ, ਤੇ ਬਹੁਤ ਸੋਹਣਾ ਉਪਰਾਲਾ ਕੀਤਾ ਜੀ। ਮੇਰਾ ਤਾਂ ਸਾਹਮਣੇ ਕੈਫੇ ਹੈ, ਮੈਂ ਤਾਂ ਦੇਖਦਾ ਰੋਜ਼ ਬਹੁਤ ਗੱਡੀਆਂ ਫੁੱਟਦੀਆਂ ਆਉਂਦੀਆਂ ਸੀ ਇੱਥੇ। ਸਪੀਡ 'ਚ ਗੱਡੀ ਨਹੀਂ ਆਉਣਾ, ਇੱਕਦਮ ਖੱਡਾ ਦੇਖ ਕੇ ਬ੍ਰੇਕ ਮਾਰਨੀ, ਪਿੱਛੋਂ ਬਹੁਤ ਹਾਦਸੇ ਹੁੰਦੇ ਤੇ ਰੋਜ਼ ਇੱਕ ਨਾ ਦੋ ਗੱਡੀਆਂ ਫੁੱਟਦੀਆਂ ਸੀ ਇੱਥੇ। ਤੇ ਅੱਜ ਜਦੋਂ ਇਹਨਾਂ ਨੇ ਸਾਨੂੰ ਇੱਥੇ ਦੇਖਿਆ, ਸਾਨੂੰ ਵਧੀਆ ਲੱਗਿਆ, ਅਸੀਂ ਨਾਲ ਹੋ ਕੇ ਕੰਮ ਕਰਵਾਇਆ ਤੇ ਬਹੁਤ ਬੰਦੇ ਜਿਹੜੇ ਅਸੀਂ ਜਿਨ੍ਹਾਂ ਨੂੰ ਜਾਣਦੇ ਵੀ ਨਹੀਂ ਸੀਗੇ, ਉਹ ਵੀ ਰੁਕ ਰੁਕ ਕੇ ਭਗਵੰਤ ਸਿੰਘ ਮਟੌਰ ਜੀ ਨੂੰ ਮਿਲੇ ਇੱਥੇ, ਸਾਨੂੰ ਆਪ ਨੂੰ ਵਧੀਆ ਲੱਗਿਆ ਜੀ। ਤੇ ਹੱਕ ਸੱਚ ਦੀ ਲੜਾਈ ਲੜਨ ਦੇ ਸਾਡੇ ਹੈਗੇ ਭਰਾ, ਅਸੀਂ ਇਹਦੇ ਨਾਲ ਹਮੇਸ਼ਾ ਖੜੇ ਆ ਜੀ। ਮਹਾਰਾਜ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ। ਇੰਨਾ ਸੋਹਣਾ ਉਪਰਾਲਾ ਕੀਤਾ, ਤੁਹਾਡੇ ਸਾਹਮਣੇ ਆ ਗੱਡੀਆਂ ਸਮੂਥ ਜਾ ਰਹੀਆਂ। ਸਾਡੇ ਸ਼ੀਸ਼ੇ ਕਈ ਵਾਰ ਨਵੇਂ ਪਾਏ ਹੋਏ ਜੀ ਅਸੀਂ ਇੱਥੇ ਟੁੱਟੇ ਹੋਏ ਰੋਡ ਨਾਲ ਨਾ ਜੀ, ਗੀਟੀਆਂ ਵੱਜ ਵੱਜ ਕੇ ਟੁੱਟ ਜਾਂਦੇ ਸੀਗੇ ਜੀ। ਤੇ ਅਸੀਂ ਇੱਦਾਂ ਹੀ ਕਹਿੰਦੇ ਇੱਦਾਂ ਦੇ ਉਪਰਾਲੇ ਕਰੋ। ਮੈਂ ਤਾਂ ਕਹਿਣਾ ਚਾਹੁੰਦਾ ਜੀ ਕਿ ਚੰਨੀ ਸਾਹਿਬ ਵਾਲੇ ਪੈਚ ਵਰਕ ਵੀ ਨਹੀਂ, ਚੰਨੀ ਸਾਹਿਬ ਵਾਲਾ ਪੈਚ ਵਰਕ ਵੀ ਨਹੀਂ ਜੀ ਜੁੜਿਆ, ਮੈਂ ਤਾਂ ਹੈਰਾਨ ਹੈ ਜੀ। ਤੇ ਮਹਾਰਾਜ ਚੜ੍ਹਦੀ ਕਲਾ ਕਰੇ ਜੀ ਭਗਵੰਤ ਸਿੰਘ ਮਟੌਰ ਨੂੰ ਇੱਕ ਵਾਰ ਫੇਰ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।